ਸਤਿ ਸ਼੍ਰੀ ਅਕਾਲ ਜੀ, Ghuman dairy farm ਤੇ ਤੁਹਾਡਾ ਸਵਾਗਤ ਹੈ। ਅੱਜ ਬਾਈ ਜੀ ਆਏ ਤੀ ਪਿੰਡ, ਪਿੰਡ ਕਿਹੜਾ ਵੀਰੇ?
ਕਕਰਾਲਾ ਭਾਈਕਾ ਜੀ।
ਭਾਈ ਕਾ ਕਕਰਾਲਾ ਤੋਂ ਆਏ ਨੇ। ਦੋ ਝੋਟੀਆਂ ਦਿੱਤੀਆਂ ਨੇ ਬਾਈ ਜੀ ਉਹਨਾਂ ਨੂੰ ਗੱਬਣਾ ਤੇ ਦੋਏ ਸੂਣ ਵਾਲੀਆਂ ਨੇ। ਹਫਤਾ ਹਫਤਾ ਦਸ ਦਸ ਦਿਨ ਰਹਿੰਦੇ ਨੇ ਸੂਣ ਦੇ। ਤੇ ਇੱਕ ਭਲੂਣ ਝੋਟੀ, ਚੰਗੀ ਝੋਟੀ ਆ ਤੇ ਆਪਣੀ ਮੋਹਰਾ ਨਸਲ ਚ ਆ, ਤੇ ਇੱਕ ਤੀਜਾ ਸੂਆ ਨੀਲੀ ਰਾਵੀ ਝੋਟੀ ਦਿੱਤੀ ਆ। ਬਾਕੀ ਬਾਈ ਜੀ ਨਾਲ ਗੱਲਬਾਤ ਕਰਾਉਣੇ ਆ। ਬਾਈ ਜੀ, ਕਿਵੇਂ ਲੱਗੀਆਂ ਝੋਟੀਆਂ?
ਵੀਰੇ ਬਹੁਤ ਵਧੀਆ ਲੱਗੀਆਂ।
ਠੀਕ ਹੈ ਜੀ ਵੀਰੇ, ਤੇ ਬਾਕੀ ਰੇਟ ਕਿਵੇਂ ਲੱਗਿਆ ਆਪਣਾ?
ਇੱਕ ਰੇਟ ਬਹੁਤ ਜਾਇਜ਼ ਨੇ ਬਾਈ।
ਠੀਕ ਹੈ ਜੀ ਵੀਰੇ।
ਮੈਂ ਇਹੀ ਕਹਿਣਾ ਬਾਈ, ਜਿਹੜੇ ਵੀ ਕਿਸੇ ਵੀਰ ਭਾਈ ਨੇ ਡੰਗਰ ਲੈਣਾ ਬਾਈ, ਝਨੇੜੀ ਤੋਂ ਲਾਲੀ ਆ, ਘੁਮਾਣ ਫਾਰਮ ਆ ਇਹਨਾਂ ਦਾ, ਉਹ ਉਰੇ ਆ ਕੇ ਵਿਜ਼ਿਟ ਕਰਨਾ।
ਠੀਕ ਹੈ ਜੀ ਵੀਰੇ। ਠੀਕ ਹੈ ਜੀ। ਠੀਕ ਹੈ ਜੀ।
ਬਾਈ ਬਹੁਤ ਵਧੀਆ ਰੇਟ ਲੱਗੇ ਮੈਨੂੰ ਬਾਈ, ਬਹੁਤ ਤੁਹਾਡਾ ਧੰਨਵਾਦ ਆ।
ਠੀਕ ਹੈ ਜੀ ਵੀਰੇ। ਠੀਕ ਹੈ ਜੀ ਵੀਰੇ, ਤੁਹਾਡਾ ਵੀ ਬਹੁਤ ਧੰਨਵਾਦ ਵੀਰੇ।
ਹਾਂਜੀ ਹਾਂ,
ਚਲੋ ਪ੍ਰਮਾਤਮਾ ਤੁਹਾਨੂੰ ਵਾਧਾ ਕਰੇ, ਪ੍ਰਮਾਤਮਾ ਦੋਵੇਂ ਝੋਟੀਆਂ ਵਾਧਾ ਕਰਨ ਬਾਈ ਜੀ ਹੋਰਾਂ ਨੂੰ। ਠੀਕ ਹੈ ਜੀ, ਓਕੇ ਜੀ।
ਹਾਂਜੀ ਹਾਂ ਵੀਰੇ।
ਬਾਈ ਜੀ ਹੋਰਾਂ ਨੂੰ ਦੋ ਝੋਟੀਆਂ ਦਿੱਤੀਆਂ ਨੇ, ਪਰਮਾਤਮਾ ਬਾਈ ਜੀ ਹੋਰਾਂ ਨੂੰ ਵਾਧਾ ਕਰੇ। ਮਹਾਰਾਜ ਸੱਚਾ ਪਾਤਸ਼ਾਹ। ਚਲੋ ਜੀ, ਕਰਨੇ ਲੱਗ ਗਏ ਭਾਈ ਕਕਰਾਲਾ ਦੋ ਝੋਟੀਆਂ ਜਾਣਗੀਆਂ ਬਾਈ ਜੀ ਹੋਰਾਂ ਕੋਲ। ਪਰਮਾਤਮਾ ਵਾਧਾ ਕਰੇ ਬਾਈ ਜੀ ਹੋਰਾਂ ਨੂੰ। ਭਲੂਣ ਝੋਟੀ, ਇਹਦਾ ਤੀਜਾ ਸੂਆ, ਸੂਣ ਵਾਲੀਆਂ ਨੇ ਦੋਏ ਗੱਭਣ। ਚੱਲ ਪੁੱਤ। ਲਓ ਜੀ ਵੀਰੇ, ਪਰਮਾਤਮਾ ਵਾਧਾ ਕਰੇ ਮਹਾਰਾਜ ਸੱਚਾ ਪਾਤਸ਼ਾਹ। ਲਓ ਜੀ ਵੀਰੇ, ਮੈਨੂੰ ਫੜਾ। ਤੇ ਜੇ ਆਪਣੀ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ।